ਸੁਣੋ।
ਹੂੰ।
ਸਾਹਮਣੇ ਵਾਲੇ ਅੰਕਲ ਆਏ ਸੀਗੇ।
ਅੱਛਾ।
ਤੇ ਉਹ ਕਹਿ ਰਹੇ ਸੀਗੇ ਆਂਟੀ ਦੇ ਪਿੰਡੋਂ ਉਹਨਾਂ ਦੇ ਕਿਸੇ ਰਿਸ਼ਤੇਦਾਰ ਗੁੱਡੂ ਨੇ ਆਣਾ ਆ।
ਹੂੰ।
ਤੇ ਆਂਟੀ ਉਹਨਾਂ ਦੀ ਦੁਕਾਨ ਆ ਨਾ, ਮੈਂ ਵੀ ਉਹਨਾਂ ਕੋਲੋਂ ਕੁਝ ਸਮਾਨ ਜਿਹਾ ਮੰਗਾਇਆ ਸੀਗਾ।
ਹੂੰ ਹੂੰ
ਤੇ ਅੰਕਲ ਪੁੱਛਦੇ ਸੀ ਕਿ ਤੁਸੀਂ ਗੁੱਡੂ ਨੂੰ ਏਅਰਪੋਰਟ ਤੋਂ ਪਿਕ ਕਰਕੇ ਲਿਆ ਸਕਦੇ ਹੋ?
ਹੂੰ। ਮੈਂ ਤੈਨੂੰ ਇੱਥੇ ਟੈਕਸੀ ਵਾਲਾ ਲੱਗਦਾ? ਮੈਂ ਟੈਕਸੀ ਚਲਾਉਂਦਾ ਕਿਤੇ? ਲੋਕਾਂ ਦੇ ਜਵਾਕਾਂ ਨੂੰ ਪਿਕ ਕਰੀ ਜਾਵਾਂ ਮੈਂ ਏਅਰਪੋਰਟਾਂ ਤੋਂ। ਮੈਥੋਂ ਜਾ ਜਾਂਦਾ, ਮੈਂ ਕਹਿੰਦੇ ਘਰੇ ਨਹੀਂ ਹੈਗੇ, ਕੰਮ ਆ ਉਹਨਾਂ ਦਾ।
A few hours later.
ਹੂੰ, ਇਸ ਵੇਲੇ ਕੌਣ ਆਇਆ?
ਓਹੋ, ਮੈਨੂੰ ਲੱਗਦਾ ਅੰਕਲ ਆਏ ਹੋਣੇ ਮੇਰਾ ਸਮਾਨ ਦੇਣ। ਤੁਸੀਂ ਤਾਂ ਗਏ ਨਹੀਂ ਸੀਗੇ ਗੁੱਡੂ ਨੂੰ ਪਿਕ ਕਰਨ। ਦੇਖਿਓ ਜਾ ਕੇ ਇੱਕ ਵਾਰੀ।
ਦੇਖਦਾ ਯਾਰ।
ਹੈਲੋ ਜੀ।
ਹੈਲੋ ਜੀ। ਜੀ ਤੁਸੀਂ ਕੌਣ?
ਜੀ ਮੈਂ ਗੁੱਡੂ। ਹਾਂਜੀ, ਤੇ ਤੁਸੀਂ ਕੌਣ?
ਜੀ ਮੈਂ ਫੁੱਦੂ।
ਕਿਸ ਮੋੜ ਤੇ ਲੁੱਟਿਆ ਏ ਜੱਟ ਨੂੰ ਤਕਦੀਰੇ, ਕਿਸ ਮੋੜ ਤੇ ਲੁੱਟਿਆ।